ਹੈਲੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਆਪ ਸਭ ਦਾ ਮੇਰੇ ਚੈਨਲ 'ਤੇ। ਅੱਜ ਮੈਂ ਆਇਆ ਹਾਂ ਉਸ ਜਗ੍ਹਾ ਜਿੱਥੇ ਕਿ ਫੇਮਸ ਮੂਵੀ Terminator ਦੀ ਸ਼ੂਟਿੰਗ ਹੋਈ ਸੀ। ਇਹ ਕਨਾਲ, ਜਿਹਨੂੰ ਕਿ ਆਪਾਂ ਅਮਰੀਕਾ ਦੀ ਨਹਿਰ ਵੀ ਕਹਿ ਸਕਦੇ ਹਾਂ, Los Angeles county ਵਿੱਚ ਪੈਂਦੀ ਹੈ। ਆਓ ਤੁਸੀਂ ਵੀ ਦੇਖੋ ਅਮਰੀਕਾ ਦੀਆਂ ਨਹਿਰਾਂ ਕਿੱਦਾਂ ਦੀਆਂ ਹਨ। ਜਿਹੜੀ ਮੂਵੀ ਦੀ ਮੈਂ ਗੱਲ ਕਰ ਰਿਹਾ, Terminator, ਉਹ ਇੱਕ ਬਹੁਤ ਹੀ ਮਸ਼ਹੂਰ ਫਿਲਮ ਹੈ, ਜਿਸ ਦੇ ਵਿੱਚ ਕਿ ਆਰਨੋਲਡ ਸਕੁਆਰਜਨੇਗਰ ਹੀਰੋ ਦੇ ਤੌਰ 'ਤੇ ਐਕਟਿੰਗ ਕੀਤੀ ਹੈ। ਇਹ ਨਹਿਰਾਂ ਬਿਲਕੁਲ ਪੱਕੀਆਂ ਹੋਈਆਂ ਨੇ ਆਲੇ ਦੁਆਲਿਓਂ ਅਤੇ ਵਿਚਕਾਰ ਇੱਕ ਛੋਟੀ ਜਿਹੀ ਸਟਰੀਮ ਵਗਦੀ ਪਈ ਆ। ਇਹਨਾਂ ਨਹਿਰਾਂ ਵਿੱਚ ਥੱਲੇ ਉਤਰਨ ਲਈ ਥਾਂ ਥਾਂ 'ਤੇ ਐਂਟਰੀ ਅਤੇ ਐਗਜ਼ਿਟ ਪੁਆਇੰਟ ਬਣੇ ਹੋਏ ਨੇ। ਇਸ ਤਰ੍ਹਾਂ ਅਮਰੀਕਾ ਦੀਆਂ ਨਹਿਰਾਂ ਹਨ, ਬਿਲਕੁਲ ਸਾਫ਼ ਸੁਥਰੀਆਂ ਅਤੇ ਮਾਡਰਨ ਜਿਹੀਆਂ ਨਹਿਰਾਂ ਹਨ। ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰ ਦਿਓ ਤਾਂ ਜੋ ਅਜਿਹੀਆਂ ਹੋਰ ਮਨੋਰੰਜਕ ਭਰਪੂਰ ਵੀਡੀਓ ਤੁਹਾਡੇ ਤੱਕ ਮਿਲਦੀਆਂ ਰਹਿਣ। ਧੰਨਵਾਦ, thank you.